ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਸਲਾਮ ਅਲੈਕਮ। ਸਾਰਿਆਂ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੇ ਮੇਰੀ ਰਾਣੀ ਭੈਣ ਵੱਲੋਂ ਤੁਹਾਨੂੰ ਸਾਰਿਆਂ ਨੂੰ ਰੱਖੜੀ ਦੀਆਂ, ਇਸ ਪਾਕ ਪਵਿੱਤਰ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਜਿੱਥੇ ਵੀ ਹੋ, ਜੇ ਨਹੀਂ ਪਹੁੰਚ ਸਕਦੇ ਭੈਣਾਂ ਕੋਲੇ ਤਾਂ ਇੱਕ ਫੋਨ ਜ਼ਰੂਰ ਕਰ ਲਿਓ। ਜੇ ਕਿਸੇ ਕਾਰਨ ਕਰਕੇ ਮਨ ਮੁਟਾਵ ਹੈ, ਹਨਾ, ਕੋਈ ਗਿਲਾ ਸ਼ਿਕਵਾ ਹੈ, ਕੋਈ ਨਹੀਂ ਯਾਰ, ਪਹਿਲ ਕਰ ਲਓ। ਜੇ ਭੈਣਾਂ ਪਹਿਲ ਕਰ ਲੈਣ ਤਾਂ ਵੀ ਵਧੀਆ, ਜੇ ਭਰਾ ਪਹਿਲ ਕਰ ਲੈਣ ਤਾਂ ਵੀ ਬਹੁਤ ਵਧੀਆ। ਚੱਕੋ ਫੋਨ ਤੇ ਆਪਣੀਆਂ ਆਪਣੀਆਂ ਭੈਣਾਂ ਨੂੰ ਫੋਨ ਲਾਓ, ਜੇ ਪਹੁੰਚ ਸਕਦੇ ਹੋ ਤਾਂ ਫਿਰ ਕਿਆ ਬਾਤਾਂ ਨੇ, ਹਨਾ। ਸੋ ਮੈਂ ਇਹੀ ਕਹਿਣਾ ਕਿ ਭੈਣਾਂ ਨੂੰ ਕੋਈ ਸੰਧਾਰੇ ਦੀ ਭੁੱਖ ਨਹੀਂ ਹੁੰਦੀ ਹੁੰਦੀ ਨਾ, ਕਿ ਤੇਰੇ ਵੱਲੋਂ ਚੱਲੀਆਂ ਹਵਾਵਾਂ ਨੂੰ ਵੀ ਪੁੱਛਦੀਆਂ ਵੇ ਹਾਲ ਤੇਰਾ ਪੇਕਿਆਂ ਦੇ ਰਾਹਾਂ ਨੂੰ ਵੀ ਪੁੱਛਦੀਆਂ। ਤੇਰੇ ਵੱਲੋਂ ਚੱਲੀਆਂ ਹਵਾਵਾਂ ਨੂੰ ਵੀ ਪੁੱਛਦੀਆਂ ਵੇ ਰਾਹ ਤੇਰਾ ਪੇਕਿਆਂ ਦੇ, ਹਾਲ ਤੇਰਾ ਪੇਕਿਆਂ ਦੇ ਰਾਹਾਂ ਨੂੰ ਵੀ ਪੁੱਛਦੀਆਂ। ਅੰਮੀ ਜਾਇਆ ਸੋਹਣਿਆ ਸੁਨੱਖਿਆ ਵੇ, ਖੈਰ ਤੇਰੀ ਮੰਗਾਂ ਝੋਲੀ ਅੱਡ ਕੇ, ਤੇਰੀ ਸਹੁੰ ਸੰਧਾਰਿਆਂ ਦੀ ਭੁੱਖੀ ਨਹੀਂ ਮੈਂ ਵੀਰਾ, ਬਸ ਮਿਲ ਕੇ ਜਾਈਂ ਵੇ ਟਾਈਮ ਕੱਢ ਕੇ। ਤੇਰੀ ਸਹੁੰ ਸੰਧਾਰਿਆਂ ਦੀ ਲੋੜ ਨਹੀਂ ਵੇ ਵੀਰਾ, ਬਸ ਮਿਲ ਕੇ ਜਾਈਂ ਤੂੰ ਟਾਈਮ ਕੱਢ ਕੇ। ਪਹਿਲਾ ਧੰਨਵਾਦ ਜਿਹੜਾ ਸੋਹਣਾ ਤੇ ਸੁਨੱਖਾ ਮੇਰੇ ਲਈ ਲੱਭਿਆ ਏ ਵਰ ਵੇ। ਸੋਹਣਾ ਸੁਨੱਖਾ ਸ਼ਕਲ ਤੋਂ ਨਹੀਂ ਹੁੰਦਾ ਹੁੰਦਾ, ਹਨਾ। ਸੋਹਣਾ ਸੁਨੱਖਾ ਉਹ ਹੁੰਦਾ ਹੁੰਦਾ ਹੈ ਜੋ ਖੁਸ਼ ਰੱਖੇ ਭੈਣਾਂ ਨੂੰ, ਹਨਾ। ਕਿ ਪਹਿਲਾ ਧੰਨਵਾਦ ਜਿਹੜਾ ਸੋਹਣਾ ਤੇ ਸੁਨੱਖਾ ਮੇਰੇ ਲਈ ਲੱਭਿਆ ਏ ਵਰ ਵੇ। ਛੋਟੀ ਭੈਣ ਵਰਗੀ ਲੱਗਦੀ ਨਨਾਣ, ਸਹੁਰਾ ਬਾਪੂ ਲੱਗੇ, ਧੀਆਂ ਵਾਂਗੂ ਸੱਸ ਰੱਖੇ ਸਹੁਰਿਆਂ ਦੇ ਘਰ ਵੇ। ਸੱਚੀ ਮੁੱਚੀ ਉਹੋ ਜਿਹਾ ਮਿਲਿਆ ਪਰਿਵਾਰ, ਜਿੱਦਾਂ ਪੇਕੇ ਪਿੰਡ ਆਈ ਸੀ ਮੈਂ ਛੱਡ ਕੇ। ਤੇਰੀ ਸਹੁੰ ਸੰਧਾਰਿਆਂ ਦੀ ਭੁੱਖੀ ਨਹੀਂ ਵੇ ਵੀਰਾ, ਬਸ ਮਿਲ ਕੇ ਜਾਈਂ ਤੂੰ ਟਾਈਮ ਕੱਢ ਕੇ। ਕਿਵੇਂ ਭੁੱਲ ਜਾਵਾਂ, ਕਿਵੇਂ ਭੁੱਲ ਜਾਵਾਂ ਬਾਪੂ ਤੁਰ ਜਾਣ ਪਿੱਛੋਂ ਫਰਜ਼ ਨਿਭਾਏ ਨੇ ਤੂੰ ਜੋ ਵੇ। ਕਿਵੇਂ ਭੁੱਲ ਜਾਵਾਂ ਬਾਪੂ ਤੁਰ ਜਾਣ ਪਿੱਛੋਂ ਫਰਜ਼ ਨਿਭਾਏ ਨੇ ਤੂੰ ਜੋ ਵੇ। ਨਿੱਕੇ ਹੁੰਦੇ ਲੜਦੇ ਸੀ ਵੱਖਰੀ ਆ ਗੱਲ, ਹੁਣ ਬਾਹਲਾ ਤੇਰਾ ਆਈ ਜਾਂਦਾ ਮੋਹ ਵੇ। ਨਿੱਕੇ ਨਿੱਕੇ ਆਪਾਂ ਲੜਦੇ ਹੁੰਦੇ ਆ, ਮੈਂ ਤੇ ਬੀਤੋ ਲੜਦੇ ਹੁੰਦੇ ਸੀਗੇ ਵੀ ਉਹ ਦਾਤੀ ਫਰਾ ਪੱਖਾ ਹੁੰਦਾ ਸੀ, ਮੈਂ ਉਹਦੇ ਮੂਹਰੇ ਪਊਂਗਾ ਨਾ, ਤੇ ਬੀਬੀ ਵੀ ਕਹਿੰਦੀ ਹੁੰਦੀ ਸੀਗੀ।
ਲੜਦੇ ਹੁੰਦੇ ਸੀ। ਹੋਰ। ਇੱਕ ਉੱਠਦਾ ਲੇਟ ਹੁੰਦਾ ਸੀ ਤੂੰ, ਜਦੋਂ ਝਾੜੂ ਪੋਚਾ ਕਰਨਾ ਹੁੰਦਾ ਉਦੋਂ ਲੜ ਪੈਂਦਾ।
ਹਾਂ, ਉਦੋਂ ਬੀਤੋ ਕਿਹੜੀ ਇਹਨੂੰ ਉਠਾਉਂਦਾ ਨਹੀਂ ਹਨਾ, ਉਠਾਉਂਦੇ ਨਹੀਂ ਹੈਗੇ।
ਮੈਂ ਠਾਉਂਦੇ ਨੀ ਠਾਉਂਦੇ ਨੀ।
ਤੇ ਕਹਿੰਦੇ ਨਿੱਕੇ ਹੁੰਦੇ ਲੜਦੇ ਸੀ ਵੱਖਰੀ ਆ ਗੱਲ, ਹੁਣ ਬਾਹਲਾ ਤੇਰਾ ਆਈ ਜਾਂਦਾ ਮੋਹ ਵੇ। ਅਹ ਕਿਵੇਂ ਭੁੱਲ ਜਾਵਾਂ ਬਾਪੂ ਤੁਰ ਜਾਣ ਪਿੱਛੋਂ ਫਰਜ਼ ਨਿਭਾਏ ਨੇ ਤੂੰ ਜੋ ਵੇ। ਕਿ ਵੱਡੀ ਭਾਬੋ ਜੁਗ ਜੁਗ ਜੀਵੇ, ਜੁਗ ਜੁਗ ਜੀਵੇ ਵੱਡੀ ਭਾਬੋ ਰਾਣੀ, ਜਿਹੜੀ ਦੁੱਖੜੇ ਵੰਡਾਉਂਦੀ ਗਲ ਲੱਗ ਕੇ। ਤੇਰੀ ਸਹੁੰ ਸੰਧਾਰਿਆਂ ਦੀ ਲੋੜ ਨਹੀਂ ਵੇ ਵੀਰਾ, ਬਸ ਮਿਲ ਕੇ ਜਾਈਂ ਤੂੰ ਟਾਈਮ ਕੱਢ ਕੇ। ਗੁੱਟ ਕਿਸੇ ਦਾ ਨਾ ਖਾਲੀ ਦਿਸੇ, ਮੰਗਦੀ ਦੁਆ ਇਹੀਓ ਮੱਟ ਵੇ। ਵੀਰਾਂ ਉੱਤੇ ਭੀੜ ਜਦੋਂ ਬਣਦੀ ਸਬੱਬੀ, ਸੱਚੀ ਭੈਣਾਂ ਦੇ ਸੀਨੇ 'ਚ ਵੱਜੇ ਸੱਟ ਵੇ। ਭੈਣਾਂ ਦੇ ਸੀਨੇ 'ਚ ਵੱਜੇ ਸੱਟ ਵੇ। ਪੇਕਿਆਂ ਦੇ ਪਿੰਡ ਭਾਵੇਂ ਦੁੱਖ ਭਾਵੇਂ ਸੁੱਖ, ਸਭ ਤੋਂ ਪਹਿਲਾਂ ਭੈਣਾਂ ਆਉਂਦੀਆਂ ਨੇ ਭੱਜ ਕੇ। ਤੇਰੀ ਸਹੁੰ ਸੰਧਾਰਿਆਂ ਦੀ ਲੋੜ ਨਹੀਂ ਵੇ ਵੀਰਾ, ਬਸ ਮਿਲ ਕੇ ਜਾਈਂ ਤੂੰ ਟਾਈਮ ਕੱਢ ਕੇ। ਸਹੁੰ ਲੱਗੇ ਸੰਧਾਰੇ ਦੀ ਮੈਂ ਭੁੱਖੀ ਨਹੀਂ ਵੇ ਵੀਰਾ, ਬਸ ਮਿਲ ਕੇ ਜਾਈਂ ਤੂੰ ਟਾਈਮ ਕੱਢ ਕੇ। ਟਾਈਮ ਕੱਢ ਕੇ ਜਾਇਆ ਕਰੋ। ਮੈਂ ਪਿਛਲੀ ਵਾਰ ਵੀ ਸੁਣਾਇਆ ਸੀਗਾ, ਕਈ ਵਾਰ ਰਾਣੀ ਨੂੰ ਜਾਂ ਬੀਤੋ ਨੂੰ ਪਤਾ ਲੱਗ ਜੇ ਵੀ ਮੈਂ ਉਹਦੇ ਸਹੁਰਿਆਂ ਦੇ ਪਿੰਡ ਵਿੱਚ ਦੀ ਲੰਘ ਗਿਆ, ਤਾਂ ਫਿਰ ਉਹ ਮੂੰਹ ਬਣਾ ਲੈਂਦੀ ਹੈ, ਕਿਉਂਕਿ ਉਹ ਜ- ਜ਼ਿਆਦਾ ਰੋਡ ਮਾਨਸਾ ਵਾਲੀ ਜਾਂਦੀ ਹੈ ਨਾ ਜਦੋਂ, ਚਲੋ ਕੌਰੀਆਂ ਕਣੀ ਤਾਂ ਫਿਰ ਟਾਈਮ ਘੱਟ ਲੱਗਦਾ।
ਹਾਂ।
ਸੋ ਤੂੰ ਮੇਰੇ ਪੇਕਿਆਂ ਦਾ ਭੁੱਲ ਗਿਆ ਰਾਹ ਵੇ, ਹੁੰਦਾ ਭੈਣਾਂ ਨੂੰ ਭਾਈਆਂ ਦਾ ਕਿੰਨਾ ਚਾਅ ਵੇ।
ਜਦੋਂ ਫੋਨ ਤੇ ਭਾਬੀ ਨੇ ਮੈਨੂੰ ਦੱਸਿਆ ਵੇ, ਸੁਣ ਕੇ ਗਿਆ ਕਲੇਜਾ ਚੀਰਿਆ। ਭਾਈ ਭਾਬੀ ਦਾ ਸੰਧਾਰਾ ਦੇ ਕੇ ਗਿਆ ਵੀ ਤੂੰ ਕਿਉਂ ਨਹੀਂ ਆਇਆ ਵੀਰ। ਸੋ ਸੰਧਾਰਾ ਮੈਂ ਕਹਿੰਦਾ ਮੈਟਰ ਨਹੀਂ ਕਰਦਾ, ਮੈਂ ਨਾ ਰੱਖਦਾ ਵੀਰ ਭੈਣਾਂ ਨੂੰ ਜਾ ਕੇ ਮਿਲੇ, ਇਹ ਮੈਟਰ ਕਰਦਾ। ਰਾਣੀ ਤੂੰ ਟਾਈਮ ਕੱਢ ਕੇ ਆਈ, ਧੰਨਵਾਦ। ਨਹੀਂ ਤਾਂ ਮੇਰਾ
ਤੇਰਾ ਵੀ ਧੰਨਵਾਦ ਜਿਹੜਾ ਤੂੰ ਮੈਨੂੰ ਮਿਲਿਆ ਆਇਆ। ਮਾਣ ਵਧੀ ਜਾਂਦਾ ਬਹੁਤ ਜ਼ਿਆਦਾ ਜਦੋਂ ਆਉਂਦਿਆਂ ਨੂੰ ਵੀਰ ਹੋਵੇ, ਖੁਸ਼ ਹੋ ਕੇ ਰੱਖੜੀ ਬਣਾਵੇ।
ਨਵਾਈਏ ਫਰਜ਼ ਫਿਰ ਆਪਾਂ।
ਕੋਈ ਹਾਂ, ਫਰਜ਼ ਨਿਭਾਓ, ਨਹਾਉਣੇ ਆਇਆ।
ਲਓ ਜੀ, ਤੇ ਤੁਸੀਂ ਵੀ ਪਲੀਜ਼ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਹਨਾ। ਰਿਸ਼ਤਿਆਂ ਤੋਂ ਬਹੁਤ ਦੂਰ ਚਲੇ ਗਏ ਯਾਰ ਆਪਾਂ ਅੱਜ ਕੱਲ੍ਹ, ਠੀਕ ਹੈ ਯਾਰ, ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਮਿਹਨਤਾਂ ਕਰਨੀਆਂ ਪੈਂਦੀਆਂ ਨੇ। ਜਿੱਥੇ ਵੀ ਕੋਈ ਗਿਆ ਟਰੱਕ ਲੈ ਕੇ ਗਿਆ ਹੋਇਆ ਜਿਹੜਾ, ਸਾਈਡ ਤੇ ਲਾ ਕੇ ਟਰੱਕ ਫੋਨ ਕਰ ਦਿਓ ਭੈਣ ਨੂੰ। ਜਿੱਥੇ ਕੋਈ ਕਬਾਇਨ ਲੈ ਕੇ ਗਿਆ, ਉਹ ਥੋੜਾ ਟਾਈਮ ਕਬਾਇਨ ਪੰਜ ਸੱਤ ਮਿੰਟ ਰੋਕ ਕੇ ਫੋਨ ਕਰ ਲਿਓ। ਕੋਈ ਫੌਜੀ ਹੈ, ਉਹ ਵੀ ਟਾਈਮ ਕੱਢ ਕੇ ਫੋਨ ਕਰ ਲਿਓ। ਕੈਨੇਡਾ ਅਮਰੀਕਾ ਬੈਠਾ ਹੈ, ਉਹ ਵੀ ਫੋਨ ਕਰ ਲਿਓ। ਵੀਰਾ ਬਣ ਕੇ ਭੈਣਾਂ ਨੂੰ ਫੋਨ ਕਰੋ, ਉਹਨਾਂ ਦੇ ਹੌਸਲੇ ਵੱਧ ਜਾਂਦੇ ਨੇ। ਜੇ ਗਿਲੇ ਸ਼ਿਕਵੇ ਨੇ ਤਾਂ ਵੀ ਪਹਿਲ ਕਰ ਲਓ, ਕੋਈ ਗੱਲ ਨਹੀਂ
ਭੈਣਾਂ ਤਾਂ ਰੁੱਸਦੀਆਂ ਹੀ ਨਹੀਂ, ਰੁੱਸਦੀਆਂ ਨਹੀਂ ਹੁੰਦੀਆਂ ਭੈਣਾਂ ਤਾਂ।
ਹੈ। ਸਹੀ ਹੈ, ਸਹੀ ਹੈ, ਬਿਲਕੁਲ।
ਉਹ ਤਾਂ ਥੋੜੇ ਜਿਹੇ ਬਸ ਇੱਕ ਨਾਟਕ ਹੀ ਕਰਨਾ ਪੈਂਦਾ ਜਦੋਂ
ਅੱਛਾ, ਰਾਣੀ ਨੂੰ ਅਸੀਂ ਜਿੰਨਾ ਵੀ ਸ਼ਗਨ ਦੇ ਦਈਏ ਓਨਾ ਹੀ ਥੋੜਾ ਹੈ, ਕਿਉਂਕਿ ਰਾਣੀ ਨੇ ਆਪਦੇ ਸਹੁਰਿਆਂ ਤੋਂ ਆ ਕੇ, ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਸਹੁਰਿਆਂ ਤੋਂ ਆ ਕੇ ਉਹਨਾਂ ਦਿਨਾਂ ਦੇ ਵਿੱਚ ਆਉਣਾ ਜਦੋਂ ਜੀਰੀ ਵਗੈਰਾ ਲੱਗਦੀ, ਝੋਨਾ ਵਗੈਰਾ ਲੱਗਦਾ ਨਾ, ਸਾਨੂੰ ਨਾਲ ਲਿਆ ਕੇ ਝੋਨਾ ਲਾਉਣਾ। ਉਹ ਪੈਸੇ ਸਾਡੇ ਕੋਲ ਹਜੇ ਵਾਧੂ ਪਏ ਨੇ, ਉਹ ਫਰਜ਼ ਬਹੁਤ ਪਏ ਨੇ ਜਿਹੜੇ।
ਹੂੰ ਬਹੁਤ ਦਿੱਤਾ ਮੈਨੂੰ ਰੱਬ ਨੇ, ਬਹੁਤ ਕੁਛ ਦਿੱਤਾ ਹੈ। ਤੁਹਾਡੇ ਭੈਣ ਭਾਈਆਂ ਦਾ ਮੇਰੇ ਨਾਲ ਸਾਥ ਹੈ, ਤੁਹਾਡਾ ਆਸ਼ੀਰਵਾਦ ਮੇਰੇ ਨਾਲ ਹੈ। ਮਾਲਕ ਨੇ ਬਹੁਤ ਸੋਹਣਾ, ਮੈਂ ਕਹਿੰਦੀ ਹਾਂ ਵੀ ਜਿਹੋ ਜਿਹਾ ਮੇਰਾ ਪੇਕਾ ਪਰਿਵਾਰ ਤੇ ਮੇਰਾ ਸਹੁਰਾ ਪਰਿਵਾਰ, ਹਰੇਕ ਭੈਣ ਦਾ ਇੱਦਾਂ ਹੀ ਹੋਵੇ, ਜਿਉਂਦਾ ਵਸਦਾ ਰਹੇ
ਧੰਨਵਾਦ ਜੀ, ਧੰਨਵਾਦ। ਕਰੋ ਜੀ ਵੀਡੀਓ ਵੱਧ ਤੋਂ ਵੱਧ ਸ਼ੇਅਰ।
ਹਮੇਸ਼ਾ, ਤੇਰੀ ਬੜੀ ਸਾਰੀ ਉਮਰ ਹੋਵੇ।
ਮੈਂ ਐਡੀ ਉਮਰ ਨਾ ਹੋਵੇ ਮੇਰੀ ਵੀ ਮੇਰਾ ਇਕੱਲੇ ਦਾ ਜੀ ਨਾ ਲੱਗੇ ਬਾਅਦ ਚ ਨਾ। ਕਰ ਦਿਓ ਜੀ ਵੀਡੀਓ ਵੱਧ ਤੋਂ ਵੱਧ ਸ਼ੇਅਰ।
ਨਾ।